ਪਿਓ ਨੇ ਆਪਣੀ ਜ਼ਿੰਦਗੀ ਦੀ ਪਾਈ ਪਾਈ ਜੋੜ ਕੇ ਇਸ ਧੀ ਨੂੰ ਪੜ੍ਹਾਇਆ ਸੀ ਅਤੇ ਮਾਂ ਕਹਿੰਦੀ ਹੈ ਕਿ ਮੈਂ ਬੜੇ ਲਾਡਾਂ ਅਤੇ ਚਾਵਾਂ ਦੇ ਨਾਲ ਇਸ ਨੂੰ ਪਾਲਿਆ ਸੀ। ਅੱਜ ਉਸੇ ਧੀ ਦੀ ਮ੍ਰਿਤਕ ਦੇਹ ਸੜਕ ਤੇ ਰੱਖ ਕੇ ਰੋਂਦਾ ਕੁਰਲਾਉਂਦਾ ਇਹ ਪਰਿਵਾਰ ਹਾੜੇ ਕੱਢ ਰਿਹਾ ਹੈ, ਇਨਸਾਫ ਦੀ ਮੰਗ ਕਰ ਰਿਹਾ ਹੈ। ਵਿਆਹ ਵਾਲੇ ਘਰ ਦੇ ਵਿੱਚ ਅਚਾਨਕ ਹੀ ਇਸ ਤਰ੍ਹਾਂ ਗਮ ਪਸਰ ਗਿਆ ਕਿ ਅੱਜ ਉਹ ਖੁਸ਼ੀਆਂ ਨੂੰ ਵੀ ਤਰਸ ਰਹੇ ਨੇ। ਇਹ ਪਿਓ ਜਿਸ ਦੇ ਗਲੇ ਦੇ ਹੇਠੋਂ ਰੋਟੀ ਦਾ ਇੱਕ ਟੁਕੜਾ ਤੱਕ ਨਹੀਂ ਲੰਘਦਾ, ਪਾਣੀ ਦੀ ਘੁੱਟ ਭਰਦੇ ਹੋਏ ਵੀ ਉਹ ਰੋ ਪੈਂਦਾ ਹੈ ਕਿ ਮੇਰੀ ਧੀ ਦੇ ਨਾਲ ਸਹੁਰੇ ਪਰਿਵਾਰ ਦੇ ਵਿੱਚ ਕੀ ਕੁਝ ਹੋ ਗਿਆ। ਉਸ ਧੀ ਦਾ ਦੁੱਖ ਅਤੇ ਤਕਲੀਫ ਸੋਚ-ਸੋਚ ਕੇ ਇਹ ਪਿਤਾ ਪਰੇਸ਼ਾਨ ਹੈ। ਪਿੰਡ ਵਾਲੇ ਦੱਸਦੇ ਨੇ ਕਿ ਇਹ ਆਪਣੀ ਧੀ ਨੂੰ ਬੇਹੱਦ ਪਿਆਰ ਕਰਦਾ ਸੀ ਅਤੇ ਕਦੇ ਉਸ ਨੂੰ ਕੋਈ ਖਰੋਚ ਤੱਕ ਨਹੀਂ ਆਉਣ ਦਿੱਤੀ ਤੇ ਅੱਜ ਉਸ ਦੀ ਉਹ ਹਾਲਤ ਉਸ ਦੇ ਸਹੁਰੇ ਘਰ ਦੇ ਵਿੱਚ ਹੋਈ ਹੈ ਕਿ ਦੇਖ-ਦੇਖ ਕੇ ਹੀ ਕਿਸੇ ਦੇ ਹੰਝੂ ਨਿਕਲ ਆਉਣ। ਉੱਨੀ ਤਰੀਕ ਦੀ ਇਹ ਸਾਰੀ ਘਟਨਾ ਹੋਈ ਸੀ, ਜਿੱਥੇ ਉੱਨੀ ਸਾਲ ਦੀ ਜਸਪ੍ਰੀਤ ਨੂੰ ਉਸ ਦੇ ਸਹੁਰੇ ਘਰ ਦੇ ਵਿੱਚ ਖਤਮ ਕੀਤਾ ਗਿਆ। ਬੇਰਹਿਮੀ ਦੇ ਨਾਲ ਮਾਰਨ ਤੋਂ ਬਾਅਦ ਉਸ ਦੇ ਪੇਕਿਆਂ ਨੂੰ ਇਹੀ ਫੋਨ ਆਇਆ ਕਿ ਤੁਹਾਡੀ ਧੀ ਮਰ ਚੁੱਕੀ ਹੈ। ਪਰਿਵਾਰਿਕ ਮੈਂਬਰ ਹੱਕੇ ਬੱਕੇ ਰਹਿ ਗਏ ਕਿ ਸਭ ਕੁਝ ਚੰਗਾ ਭਲਾ ਸੀ, ਇਹ ਅਚਾਨਕ ਹੋਇਆ ਤਾਂ ਹੋਇਆ ਕਿਉਂ? ਪੁਲਿਸ ਨੇ ਪਹਿਲੇ ਦਿਨ ਹੀ ਪਰਿਵਾਰ ਨੂੰ ਇਹ ਵਿਸ਼ਵਾਸ ਦਿਵਾਇਆ ਸੀ ਕਿ ਤੁਸੀਂ ਅਗਲੀ ਕਾਰਵਾਈ ਕਰਾਓ, ਸਾਡੇ ਨਾਲ ਸਹਿਮਤੀ ਰੱਖੋ ਅਤੇ ਜਲਦ ਹੀ ਉਹ ਦੋਸ਼ੀ ਵੀ ਫੜੇ ਜਾਣਗੇ ਜਿਨ੍ਹਾਂ ਨੂੰ ਹਾਲੇ ਤੱਕ ਨਹੀਂ ਫੜਿਆ ਗਿਆ। ਪਰ ਇਸ ਪੂਰੀ ਘਟਨਾ ਤੋਂ ਬਾਅਦ ਵੀ ਅੱਜ ਕਿੰਨੇ ਦਿਨ ਹੋ ਗਏ ਨੇ, ਪਰ ਹੁਣ ਤੱਕ ਵੀ ਸਿਰਫ ਇੱਕ ਪਤੀ ਤੋਂ ਇਲਾਵਾ ਕਿਸੇ ਹੋਰ ਨੂੰ ਫੜਿਆ ਨਹੀਂ ਗਿਆ। ਭਰਾ ਦਾ ਇਸ ਮੌਕੇ ਤੇ ਕਹਿਣਾ ਸੀ ਕਿ ਅਸੀਂ ਤੰਗ ਆ ਚੁੱਕੇ ਹਾਂ, ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਕਿਉਂਕਿ ਦੋਸ਼ੀ ਖੁੱਲ੍ਹੇਆਮ ਘੁੰਮ ਰਹੇ ਨੇ। ਉਹਨਾਂ ਦੇ ਵੱਲੋਂ ਵੱਖ-ਵੱਖ ਪਿੰਡ ਵਾਲਿਆਂ ਦੇ ਨਾਲ ਮਿਲ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ, ਟੱਲੇਵਾਲ ਥਾਣੇ ਦੇ ਮੂਹਰੇ ਧਰਨਾ ਵੀ ਲਾਇਆ ਗਿਆ ਅਤੇ ਹੁਣ ਨਹਿਰ ਵਾਲੇ ਪੁਲ ਤੇ ਉਹ ਪੱਕਾ ਮੋਰਚਾ ਲਗਾਉਣ ਦੀ ਵੀ ਗੱਲ ਆਖ ਰਹੇ ਨੇ। ਇਸ ਮੌਕੇ ਤੇ ਕਈ ਪਿੰਡਾਂ ਵਾਲੇ ਲੋਕ, ਪੰਚਾਇਤ ਮੈਂਬਰ ਸਭ ਇਕੱਠੇ ਸਨ। ਕਿਸਾਨ ਜਥੇਬੰਦੀਆਂ ਵੀ ਉਹਨਾਂ ਦਾ ਸਾਥ ਦੇ ਰਹੀਆਂ ਨੇ, ਪਰ ਭਰਾ ਦੇ ਕੁਝ ਇਹੋ ਜਿਹੇ ਸਵਾਲ ਜਿਨ੍ਹਾਂ ਦੇ ਜਵਾਬ ਉਹ ਸਰਕਾਰ ਅਤੇ ਪ੍ਰਸ਼ਾਸਨ ਦੇ ਕੋਲੋਂ ਰੋ ਰੋ ਕੇ ਮੰਗ ਰਹੇ ਨੇ। ਭਰਾ ਦਾ ਕਹਿਣਾ ਹੈ ਕਿ ਜਿਸ ਸਮੇਂ ਉਹ ਸਾਰਾ ਟੱਬਰ ਘਰ ਦੇ ਵਿੱਚ ਬੈਠਾ ਸੀ, ਉਸ ਸਮੇਂ ਹੀ ਉਹਨਾਂ ਨੂੰ ਰਾਊਂਡ ਅਪ ਕਿਉਂ ਨਹੀਂ ਕੀਤਾ ਗਿਆ? ਉਹਨਾਂ ਦੇ ਘਰ ਦੇ ਵਿੱਚ ਏਡੀ ਵੱਡੀ ਵਾਰਦਾਤ ਹੋ ਗਈ, ਕਿਸੇ ਦੀ ਜਾਨ ਲੈ ਲਈ ਗਈ ਅਤੇ ਉਹ ਸਾਰੇ ਉੱਥੇ ਮੌਜੂਦ ਸਨ, ਪਰ ਕਿਸੇ ਨੂੰ ਵੀ ਗ੍ਰਿਫਤਾਰ ਨਹੀਂ ਕੀਤਾ ਗਿਆ। ਅਤੇ ਹੁਣ ਜਦੋਂ ਪੁਲਿਸ ਵਾਲਿਆਂ ਦੇ ਨਾਲ ਪਰਿਵਾਰ ਗੱਲ ਕਰਦਾ ਤਾਂ ਉਹ ਕਹਿੰਦੇ ਨੇ ਕਿ ਅਸੀਂ ਛਾਪੇਮਾਰੀ ਕਰ ਰਹੇ ਹਾਂ, ਉਹਨਾਂ ਦੇ ਰਿਸ਼ਤੇਦਾਰਾਂ ਦੇ ਘਰ ਪਤਾ ਕਰ ਰਹੇ ਹਾਂ, ਪਰ ਉਹ ਸਾਨੂੰ ਕਿਤੇ ਵੀ ਨਹੀਂ ਮਿਲ ਰਹੇ। ਆਖਿਰਕਾਰ ਉਸ ਮੁੰਡੇ ਦੀ ਮਾਂ, ਭੈਣ ਅਤੇ ਪਿਓ ਗਏ ਕਿੱਥੇ? ਕੀ ਕੋਈ ਪੁਲਿਸ ਤੋਂ ਇੰਨੇ ਦਿਨ ਬਚ ਕੇ ਰਹਿ ਸਕਦਾ ਹੈ? ਇਹ ਸਾਰੇ ਸਵਾਲ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਦਿਲ ਦੇ ਵਿੱਚ ਨੇ।
ਭਰਾ ਨੇ ਕਿਹਾ ਕਿ ਪੁਲਿਸ ਵਾਲਿਆਂ ਦੀ ਅੱਖਾਂ ਦੇ ਸਾਹਮਣੇ ਤੋਂ ਉਹ ਭੱਜ ਗਏ, ਉਸ ਸਮੇਂ ਉਹਨਾਂ ਨੂੰ ਨਹੀਂ ਫੜਿਆ ਗਿਆ। ਫਿਲਹਾਲ ਇਹ ਪਰਿਵਾਰ ਆਪਣੀ ਧੀ ਜਸਪ੍ਰੀਤ ਦੀ ਮ੍ਰਿਤਕ ਦੇਹ ਲੈ ਕੇ ਸੜਕ ਤੇ ਬੈਠਾ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਉਸ ਸਮੇਂ ਤੱਕ ਅੰਤਿਮ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਕਿ ਸਾਨੂੰ ਇਨਸਾਫ ਨਹੀਂ ਮਿਲਦਾ, ਜਦੋਂ ਤੱਕ ਉਹ ਸਾਰੇ ਦੋਸ਼ੀ ਫੜੇ ਨਹੀਂ ਜਾਂਦੇ। ਇਸ ਮੌਕੇ ਤੇ ਕੁੜੀ ਦੀ ਮਾਂ ਦੇ ਨਾਲ ਵੀ ਗੱਲ ਕੀਤੀ ਗਈ, ਜੋ ਕਿ ਬੇਹੱਦ ਹੀ ਬੇਬਸ ਸਨ। ਅੱਖਾਂ ਦੇ ਵਿੱਚ ਹੰਝੂ ਲੈ ਕੇ ਉਹ ਇਹੀ ਆਖ ਰਹੇ ਸੀ ਕਿ ਮੇਰੀ ਸੋਹਣੀ ਧੀ ਨੂੰ ਸਹੁਰਿਆਂ ਨੇ ਖਤਮ ਕਰ ਦਿੱਤਾ ਅਤੇ ਸਾਡੀ ਜ਼ਿੰਦਗੀ ਰੋਲ ਦਿੱਤੀ। ਉਹ ਧੀ ਜਿਸਨੇ ਕਿ ਹਜੇ ਕੁਝ ਦੇਖਿਆ ਵੀ ਨਹੀਂ ਸੀ, ਜਵਾਕੜੀ ਸੀ, ਪੜ੍ਹਾਈ ਪੂਰੀ ਹੋਈ ਤਾਂ ਨਾਲ ਹੀ ਵਿਆਹ ਕਰ ਦਿੱਤਾ ਗਿਆ। ਵਿਆਹ ਵੀ ਪਿੰਡ ਦੇ ਵਿੱਚੋਂ ਹੀ ਕਿਸੇ ਨੇ ਇਹ ਰਿਸ਼ਤਾ ਦੱਸਿਆ ਸੀ ਅਤੇ ਮੁੰਡੇ ਵਾਲਿਆਂ ਨੇ ਛੇਤੀ ਕੀਤੀ ਕਿ ਛੇਤੀ ਵਿਆਹ ਸਾਨੂੰ ਦੇ ਦੇਵੋ। ਇਸ ਦੇ ਚਲਦੇ ਹੋਏ ਪਰਿਵਾਰ ਮੰਨ ਗਿਆ ਅਤੇ ਵਿਆਹ ਦੇ ਨਾਲ ਨਾਲ ਆਪਣੀ ਸੱਤ ਕਨਾਲਾਂ ਪੈਲੀ ਵੀ ਉਹਨਾਂ ਦੇ ਹੀ ਨਾਮ ਇਸ ਪਰਿਵਾਰ ਨੇ ਲਗਾ ਦਿੱਤੀ। ਇਹ ਸਭ ਕੁਝ ਹੋਣ ਤੋਂ ਬਾਅਦ ਗਰਮੀ ਦੇ ਵਿੱਚ ਬੈਠਾ ਇਹ ਪਰਿਵਾਰ ਅਤੇ ਨਾਲ ਉਹ ਸਾਰੇ ਲੋਕ ਜੋ ਕਿ ਇਸ ਧੀ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਇਹੀ ਆਖ ਰਹੇ ਨੇ ਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਪਰ ਉਹ ਹੋਵੇਗੀ ਉਦੋਂ ਜਦੋਂ ਉਹਨਾਂ ਨੂੰ ਫੜ ਲਿਆ ਜਾਵੇਗਾ। ਪਰਿਵਾਰਕ ਮੈਂਬਰ ਤਾਂ ਇਹ ਵੀ ਆਖ ਰਹੇ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਦਾ ਦਬਾਅ ਹੋਣਾ ਪੁਲਿਸ ਵਾਲਿਆਂ ਤੇ ਜਾਂ ਫਿਰ ਕੋਈ ਹੋਰ ਗੱਲ ਹੈ ਵਿਚਲੀ, ਜਿਸ ਦੇ ਚਲਦੇ ਹੋਏ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਅਤੇ ਉਹਨਾਂ ਨੂੰ ਹੁਣ ਤੱਕ ਫੜਿਆ ਨਹੀਂ ਜਾ ਰਿਹਾ। ਬੀਤੇ ਦਿਨਾਂ ਤੋਂ ਹੀ ਕੁਝ ਹੋਰ ਖਬਰਾਂ ਇਸ ਪੂਰੀ ਘਟਨਾ ਨੂੰ ਲੈ ਕੇ ਸਾਹਮਣੇ ਆਈਆਂ। ਭਰਾ ਨੇ ਇਹ ਵੀ ਦੱਸਿਆ ਕਿ ਅਸੀਂ ਬਕਾਇਦਾ ਕੁੜੀ ਦੀ ਅੰਗੇਜਮੈਂਟ ਵੀ ਕੀਤੀ ਸੀ ਅਤੇ ਫਿਰ ਵਿਆਹ ਵੀ ਰੱਖਿਆ ਸੀ। ਉਹ ਗਵਾਂਢੀ ਹੀ ਨੇ ਸਾਡੇ, ਜਿਨ੍ਹਾਂ ਦੇ ਵੱਲੋਂ ਇਹ ਰਿਸ਼ਤਾ ਦੱਸਿਆ ਗਿਆ ਸੀ ਅਤੇ ਸਾਰਾ ਖਰਚ ਕਰਨ ਦੀ ਗੱਲ ਮੁੰਡੇ ਵਾਲਿਆਂ ਨੇ ਕੀਤੀ ਸੀ, ਜੋ ਕਿ ਬਾਅਦ ਦੇ ਵਿੱਚ ਮੁੱਕਰ ਗਏ। ਇਹ ਸਾਰਾ ਝਗੜਾ ਵਿਆਹ ਵਾਲੇ ਦਿਨ ਹੀ ਸ਼ੁਰੂ ਹੋ ਗਿਆ ਸੀ ਅਤੇ ਰੌਲਾ ਪੈਸੇ ਦਾ ਸੀ। ਕੁੜੀ ਨੂੰ ਪਰੇਸ਼ਾਨ ਕਰਨਾ ਸਹੁਰੇ ਪਰਿਵਾਰ ਨੇ ਸ਼ੁਰੂ ਕਰ ਦਿੱਤਾ। ਮਾਪੇ ਆਖਦੇ ਨੇ ਕਿ ਜੇਕਰ ਉਹ ਨਹੀਂ ਚੰਗੀ ਲੱਗਦੀ ਸੀ ਤਾਂ ਉਸ ਨੂੰ ਵਾਪਸ ਮੋੜ ਦਿੰਦੇ, ਅਲੱਗ ਹੋ ਜਾਂਦੇ, ਤਲਾਕ ਲੈ ਲੈਂਦੇ, ਪਰ ਉਸ ਦੀ ਜਾਨ ਕਿਉਂ ਲਈ ਗਈ? ਇਸ ਮੌਕੇ ਤੇ ਉਸ ਦੀ ਤਾਏ ਦੀ ਕੁੜੀ ਦਾ ਨਾਮ ਬਾਰ-ਬਾਰ ਸਾਹਮਣੇ ਆ ਰਿਹਾ ਹੈ। ਮੁੰਡੇ ਦੀ ਤਾਈ ਦੀ ਕੁੜੀ, ਜਿਸ ਦੇ ਬਾਰੇ ਕੁੜੀ ਦੇ ਪਰਿਵਾਰਕ ਮੈਂਬਰ ਆਖਦੇ ਨੇ ਕਿ ਉਹ ਘਰ ਦੇ ਵਿੱਚ ਮੁੱਖ ਭੂਮਿਕਾ ਨਿਭਾਉਂਦੀ ਸੀ ਅਤੇ ਉਸ ਦੇ ਚਲਦੇ ਹੀ, ਉਸ ਦੇ ਕਰਕੇ ਹੀ ਘਰ ਦੇ ਵਿੱਚ ਉਹ ਸਭ ਕੁਝ ਹੋਇਆ। ਉਹ ਸਾਰੇ ਜਾਣੇ ਮਿਲੇ ਹੋਏ ਨੇ ਅਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਦੇ ਲਈ ਉਹ ਸਰਕਾਰ ਦੇ ਅੱਗੇ ਹੱਥ ਜੋੜ ਕੇ ਅਪੀਲ ਕਰ ਰਹੇ ਨੇ।
ਮੈਂ ਕਰਮਜੀਤ ਸਿੰਘ, ਸਰਪੰਚ ਸਾਬਕਾ ਜੰਗੀਆਂ ਤੋਂ। ਸਾਡੇ ਪਿੰਡੋਂ ਰਿਸ਼ਤੇਦਾਰੀ ਆ, ਲੱਖੇ ਦੀ ਗੁ- ਲੱਖੇ ਪਿੰਡ ਦੀ ਕੁੜੀ ਹੈ। ਜਿਹੜਾ ਕੁੜੀ ਦਾ ਪਰਿਵਾਰ ਬਹੁਤ ਨਰਮ ਹੈ। ਕੁੜੀ ਦੇ ਮੈਰਿਜ ਹੋਈ ਨੂੰ ਹਜੇ ਤਕਰੀਬਨ ਵੀਹ ਕੁ ਦਿਨ ਹੀ ਹੋਏ ਆ ਤੇ ਇਹਨਾਂ ਨੇ ਰਾਤ ਸਹੁਰੇ ਵਾਲਿਆਂ ਨੇ, ਸੋਈ ਵਾਲਿਆਂ ਨੇ ਕੁੜੀ ਨੂੰ ਮਾਰਤਾ ਤੇ ਹੁਣ ਪੁਲਿਸ ਕਾਰਵਾਈ ਕਰੀ ਜਾਂਦੀ ਹੈ। ਕਹਿੰਦੇ ਬਾਕੀ ਚਲੋ ਸਾਨੂੰ ਸੰਤੁਸ਼ਟੀ ਆ ਵੀ ਕਾਰਵਾਈ ਵੀ ਵਧੀਆ ਕਰਨਗੇ ਪੁਲਿਸ ਵਾਲੇ, ਸਾਰੀ ਕਰਨੀ ਚਾਹੀਦੀ ਵੀ ਆ, ਗਾਹਾਂ ਨੂੰ ਨਹੀਂ ਇਹ ਘਟਨਾ ਵਾਪਰਨੀ ਚਾਹੀਦੀ।
ਕਿਹੜੇ ਪਿੰਡ ਵਿਆਹੀ ਸੀ ਇਹ?
ਨਾਰਾਇਣਗੜ੍ਹ ਸੋਹੀਆਂ।
ਕੀ
ਟੱਲਿਆ ਥਾਣਾ।
ਪਹਿਲਾਂ ਵੀ ਕੋਈ ਮਸਲਾ ਸੀ ਕੋਈ ਦਾਜ ਦਹੇਜ ਨੂੰ ਲੈ ਕੇ?
ਪਹਿਲਾਂ ਮੰਗਦੇ ਸੀ, ਕਹਿੰਦੇ ਕਿਤੇ ਕੁਛ ਮੰਗ ਲੈਂਦੇ ਸੀ। ਵਿਆਹ ਤੋਂ ਪਹਿਲਾਂ ਵੀ ਉਹਨਾਂ ਨੇ ਚੰਦੀ ਕੁਛ ਜ਼ਮੀਨ ਵਗੈਰਾ ਲਿਖਾਈ ਵੀ ਹੈ ਤੇ ਹੁਣ ਵੀ ਪੈਸਿਆਂ ਦੀ ਮੰਗ ਕਰਦੇ ਸੀ। ਉਹਦਾ ਵੀਜ਼ਾ ਕੁੜੀ ਦਾ ਆਇਆ ਬਸ।
ਕਿੰਨੇ ਭ- ਭੈਣ ਭਰਾ ਸੀ ਇਹ ਲੜਕੇ?
ਇਹ ਦੋ ਭੈਣ ਭਰਾ।
ਕੀ ਲੱਗਦਾ ਜੀ, ਇਹ ਕਤਲ ਆ ਜੀ?
ਕਤਲ ਹੈ, ਬਿਲਕੁਲ ਕਤਲ ਹੈ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਕਹਿੰਦੇ ਹਾਂ ਕਿ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸਾਰੇ ਪਿੰਡ ਨੂੰ ਪੁੱਛ ਕੇ ਦੇਖ ਲਓ, ਬਹੁਤ ਹੀ ਨਰਮ ਮੁੰਡਾ ਸੀ, ਨਾ ਨਸ਼ੇ ਪੱਤੇ ਨੂੰ ਮੂੰਹ ਲਾਉਂਦਾ ਸੀ। ਚੰਗੇ ਭਲੇ ਰੋਟੀ ਖਾ ਕੇ ਪਏ ਨੇਗੇ, ਵਧੀਆ ਖੌਫ ਪਰਿਵਾਰ ਸੀਗਾ। ਸਾਨੂੰ ਨਹੀਂ ਪਤਾ ਤੜਕੇ ਨੂੰ ਕੀ ਭਾਣਾ ਬੀਤਿਆ ਸਾਡੇ ਨਾਲ। ਅਸੀਂ ਤਾਂ ਜਦੋਂ ਮੁੰਡਾ ਭੱਜਿਆ ਉਦੋਂ ਬਸ ਸਿਰਫ ਮੁੰਡਾ ਹੀ ਭੱਜਦਾ ਦੇਖਿਆ, ਬਾਅਦ ਚ ਦਿਨ ਬਹੂ ਦੇਖੀ ਜਦੋਂ ਬਹੂ ਮੁੱਕੀ ਪਈ ਸੀਗੀ। ਹਾਂ, ਸਾਨੂੰ ਇੰਨਾ ਹੀ ਪਤਾ ਵੀਰੇ, ਹੋਰ ਕੁਛ ਨਹੀਂ ਪਤਾ।
ਬਸ ਵੀਰੇ, ਅਸੀਂ ਇੰਨਾ ਹੀ ਕਹਿਣਾ ਚਾਹੁੰਦੇ ਹਾਂ, ਰਾਤ ਦੀ ਗੱਲ ਆ, ਵਧੀਆ ਠੀਕ ਠਾਕ ਆਪਦਾ ਸਾਰੀ ਫੈਮਿਲੀ ਨੇ ਰੋਟੀ ਪਾਣੀ ਖਾਧਾ ਵਾ। ਰੋਟੀ ਪਾਣੀ ਖਾ ਕੇ ਉਹ ਆਪਦੇ ਕਮਰੇ 'ਚ ਗਏ ਆਗੇ। ਸਾਨੂੰ ਨਹੀਂ ਪਤਾ ਵੀ ਉਹਨਾਂ 'ਚ ਕੋਈ ਗੱਲ ਹੋਈ ਹੈ ਜਾਂ ਉਹਨਾਂ 'ਚ ਕੀ ਹੋਇਆ ਕੀ ਨਾ ਹੋਇਆ। ਸਾਰਾ ਵਧੀਆ ਖੁਸ਼ ਮਿਜਾਜ ਪਰਿਵਾਰ ਸੀਗਾ। ਇਹਨਾਂ ਨੇ ਜਦੋਂ ਤਕਰੀਬਨ ਢਾਈ ਕੁ ਵਜੇ ਦਾ ਟਾਈਮ ਆ, ਉਹ ਮੁੰਡਾ ਸਾਡਾ ਮੋਟਰਸਾਈਕਲ ਲੈ ਕੇ ਘਰੋਂ ਬਾਹਰ ਗਿਆ ਤਾਂ ਮੰਮੀ ਨੇ ਜਾ ਕੇ ਦੇਖਿਆ ਕਿ ਮੁੰਡਾ ਚਲਿਆ ਗਿਆ। ਤਾਂ ਜਾ ਕੇ ਕਮਰੇ 'ਚ ਅਸੀਂ ਜਦੋਂ ਬਹੂ ਹਿਲਾਈ ਇਹਨਾਂ ਨੇ ਤਾਂ ਬਹੂ ਹੈ ਨਹੀਂ ਸੀਗੀ, ਜਸਪ੍ਰੀਤ ਕੌਰ ਹੈ ਨਹੀਂ ਸੀਗੀ। ਉਹਦੇ ਗਲ ਤੇ ਕੁਛ ਵਾਰ ਕਰਿਆ ਹੋਇਆ ਸੀਗਾ, ਸਾਡੇ ਮੁੰਡੇ ਨੇ ਹੀ ਕਰਿਆ ਸੀਗਾ ਜਾਂ ਜਾਂ ਸਾਨੂੰ ਉਹਨਾਂ 'ਚ ਕੋਈ ਗੱਲ ਹੋਈ ਉਹ ਵੀ ਨਹੀਂ ਪਤਾ। ਪਰ ਇੰਨਾ ਕੁ ਬਸ ਅਸੀਂ ਕਹਿਣਾ ਚਾਹੁੰਦੇ ਹਾਂ, ਨਾ ਤਾਂ ਸਾਡੇ ਮਾਪਿਆਂ ਦਾ ਕਿਸੇ ਦਾ ਰੋਲ ਆ, ਨਾ ਕਿਸੇ ਭੈਣ ਭਾਈ ਦਾ ਰੋਲ ਆ। ਉਹਨਾਂ ਦੋਨਾਂ 'ਚ ਕੀ ਹੋਇਆ ਉਹ ਉਹੀ ਜਾਣਨ ਜਾਂ ਸਾਡਾ ਮੁੰਡਾ ਦੱਸ ਸਕਦਾ, ਅਸੀਂ ਕੁਛ ਨਹੀਂ ਕਹਿ ਸਕਦੇ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਜੋ ਦੋਸ਼ੀ ਸੀ ਉਹ ਆਪ ਫੋਨ ਕਰਕੇ ਫੜਾਇਆ ਗਾ। ਅਸੀਂ ਬਸ ਇਹੀ ਮੰਗ ਕਰਦੇ ਹਾਂ, ਜੋ ਦੋਸ਼ੀ ਆ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਆ। ਬਾਕੀ ਸਾਡੇ ਕਿਸੇ ਪਰਿਵਾਰ ਨੂੰ ਕੋਈ ਗਲਤੀ ਨਹੀਂ ਹੈਗੀ, ਕਿਸੇ ਨੂੰ ਨਜਾਇਜ਼ ਨਾ ਫਸਾਇਆ ਜਾਵੇ, ਦੋਸ਼ੀ ਨੂੰ ਜੋ ਸਜ਼ਾ ਬਣਦੀ ਹੈ ਦਿੱਤੀ।